ਇਹ ਸਾਰਾ ਹੀ ਜਿਹੜਾ ਨਾ ਕੰਮ ਉਹ ਬ- ਜਿਹੜੇ ਪੇਰੈਂਟਸ ਨਾ ਆਪ ਬੈਠੇ ਰੈਸਟ ਕਰ ਰਹੇ ਆ ਤੇ ਬੱਚਿਆਂ ਨੂੰ ਭੇਜ ਕੇ ਮੰਗਵਾ ਰਹੇ ਆ, ਔਰ ਇਹ ਸਾਰਾ ਜਿੰਨਾ ਵੀ ਸਟਾਫ ਪ੍ਰਵਾਸੀ ਹੈ।
ਬਣਾ ਲਿਆ ਇਹਨਾਂ ਨੇ ਆਪਣਾ ਜੌਬ ਬਣਾ ਲਿਆ ਵਾ ਇਹਨਾਂ ਨੇ ਮੰਗਣ ਦਾ ਇਹਨਾਂ ਨੇ।
ਈਜ਼ੀ ਮਨੀ ਦੇ ਕਾਰਨ।
ਹਾਂਜੀ, ਗਵਰਨਮੈਂਟ ਨੇ ਗਵਰਨਮੈਂਟ ਜਿਹੜੇ ਸਕੂਲਸ ਨੇ ਇਹਨਾਂ ਲਈ ਪ੍ਰੋਵਾਈਡ ਹੋਏ ਹੋਏ ਨੇ ਕਿ ਤੁਸੀਂ ਫ੍ਰੀ ਪੜ੍ਹ ਸਕਦੇ ਹੋ, ਬਟ ਇਹ ਨਹੀਂ ਪੜ੍ਹਦੇ।
ਪੰਜਾਬ ਤਰੱਕੀ ਕਰ ਰਿਹਾ, ਕੀ ਤਰੱਕੀ ਕਰ ਰਿਹਾ? ਛੋਟੇ ਛੋਟੇ ਬੱਚੇ ਤਾਂ ਸੜਕਾਂ ਦੇ ਉੱਤੇ ਧੱਕੇ ਖਾਂਦੇ ਆ, ਭੀਖ ਮੰਗਦੇ ਫਿਰਦੇ ਪਏ ਆ। ਇਹਨਾਂ ਦੇ ਬਾਰੇ ਤਾਂ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵਾ।
बिल्कुल मांगते, जिन्हें हाथ पैर सही है, सारा कुछ सही है। जो जो विकलांग है वो तो चलो उनकी मजबूरी है, लेकिन जो हाथ पैर सही है इन्हें तो रोजगार मिलना चाहिए।
ਮੈਂ ਇੰਸਟਰਕਸ਼ਨ ਦਿੱਤੀਆਂ ਜਾਣ ਕਿ ਜੇ ਛੋਟਾ ਬੱਚਾ ਮੰਗਦਾ ਹੋਇਆ ਨਜ਼ਰ ਆਂਦਾ ਹੈ ਤਾਂ ਤੁਹਾਨੂੰ ਉਹਦੇ ਲਈ ਪਕੜ ਹੋਏਗੀ, ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤਾਂ ਪੇਰੈਂਟਸ ਕੀ ਕਰਨਗੇ? ਆਪਣੇ ਬੱਚੇ ਨੂੰ ਭੇਜਣਗੇ ਨਹੀਂ ਮੰਗਣ ਵਾਸਤੇ।
ਉਹ ਵੀ ਹੁਣ ਇਹਨਾਂ ਨੇ ਇਮੋਸ਼ਨਲ ਹੋ ਜਾਂਦੇ ਨੇ, ਛੋਟੇ ਬੱਚੇ ਨੇ, ਕਈ ਦੇ ਦਿੰਦੇ ਨੇ, ਕਈ ਨਹੀਂ ਦਿੰਦੇ ਵੀ। ਕੋਈ ਪ੍ਰੈਕਟੀਕਲ ਸੋਚਦਾ ਹੈ, ਕੋਈ ਇਮੋਸ਼ਨਲ ਸੋਚਦਾ ਹੈ, ਤਾਂ ਕਰਕੇ ਫਿਰ ਉਹ ਦੇ ਦਿੰਦੇ ਨੇ, ਕਈ ਨਹੀਂ ਦਿੰਦੇ।
ਦੇਣਾ ਹਟ ਹਟ ਜਾਣਗੇ, ਉਹਦੇ ਬਾਅਦ ਉਹਨੇ ਆਟੋਮੈਟਿਕ ਨਹੀਂ ਮੰਗਣਾ। ਜਦੋਂ ਆਪਾਂ ਜਨਤਾ ਹੀ ਦੋਗੇ, ਭਿਖਾਰੀ ਨੂੰ ਦਿੰਦੇ ਰਹੋਗੇ ਪੈਸੇ, ਉਹਨੇ ਫਿਰ ਮੰਗਣੇ ਹੈ, ਤੇ ਕੰਮ ਕਰਨਾ ਨਹੀਂ ਪੈਣਾ।
खराब की कर रहे हैं, अब देख कर नहीं दे देते हैं उनको पैसे खाने पीने के लिए, और क्या है। अब रोड पर घूम रहे हैं, अब नहीं देंगे तो क्या करेंगे, वो किससे मांगने जाएंगे, देना तो पड़ेगा ना।
ਮੈਂ ਕਈ ਵਾਰ ਨੋਟਿਸ ਕੀਤਾ, ਬੱਚਾ ਸਟੱਡੀ ਤੋਂ ਬਿਨਾਂ ਘੁੰਮਦਾ ਆ। ਉਹਨਾਂ ਨੂੰ ਕਿਹਾ ਕਿ ਤੁਸੀਂ ਸਟੱਡੀ ਕਰਵਾ ਲਓ, ਉਹ ਕਹਿ ਦਿੰਦੇ ਸਿੱਧਾ ਕਿ ਨਹੀਂ, ਅਸੀਂ ਸਟੱਡੀ ਨਹੀਂ ਕਰਵਾਉਣੀ ਹੈ ਕਿ ਸਾਡੇ ਕੋਲ ਖਰਚਾ ਨਹੀਂ ਹੁੰਦਾ ਬਸ।
भविष्य तो उनका बिगड़ ही रहा है, जो आप पैसे दे रहे, कोई सौ पचास पढ़ाते हैं, भविष्य बिगड़ा, उन्हें अगले ने काम नहीं करना, ਅਗਲੇ ਨੇ ਬੱਚੇ ਰੋੜਨਗੇ ਇਦਾਂ ਹੀ ਕਿ ਉਹ ਵੀ ਉਸੇ ਲਾਈਨ ਨੂੰ ਫੜ ਲੈਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਮਿਤ ਹੁਣ ਮੌਜੂਦ ਹਾਂ ਲੁਧਿਆਣਾ ਦੇ ਪਾਈਵਾਲਾ ਚੌਕ ਤੇ, ਜਿੱਥੇ ਤਸਵੀਰਾਂ ਤੁਹਾਨੂੰ ਮੈਂ ਨਸ਼ਨ ਕਰਾਣੀ ਹੈ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੁਧਿਆਣਾ ਸ਼ਹਿਰ ਨੂੰ ਜਿਹੜਾ ਸਮਾਰਟ ਸਿਟੀ ਕਿਹਾ ਜਾਂਦਾ ਹੈ, ਫਿਰ ਵੀ ਜਿਹੜਾ ਹੈ ਕਲੰਕ ਜਿਹੜਾ ਹੈ ਨਜ਼ਰ ਆ ਰਿਹਾ ਹੈ। ਕੁਝ ਤਸਵੀਰਾਂ ਨੇ, ਇੱਕ ਪਾਸੇ ਟ੍ਰੈਫਿਕ ਜਿਹੜਾ ਹੈ ਸਪੀਡ ਦੇ ਵਿੱਚ ਜਿਹੜਾ ਹੈ ਗ੍ਰੀਨ ਲਾਈਟ ਹੋਣ ਦੇ ਨਾਲ ਜਿਹੜਾ ਹੈ ਸੁਚਾਰੂ ਤੌਰ ਤੇ ਜਿਹੜਾ ਹੈ ਚੱਲਦਾ ਹੋਇਆ ਨਜ਼ਰ ਆਇਆ, ਤੇ ਦੂਜੇ ਪਾਸੇ ਤਸਵੀਰਾਂ ਨੇ ਨਿੱਕੇ ਨਿੱਕੇ ਜਿਹੜੇ ਜਵਾਕ ਆ ਮੰਗਦੇ ਹੋਏ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਜਿਹੜਾ ਹੈ ਵਾਈਪਰ ਫੜੇ ਹੋਏ ਨੇ, ਕਲੀਨਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਜੇ ਗੱਲ ਕਰੀਏ ਬੀਤੇ ਦੋ ਦਸ ਤਰੀਕ ਪੰਜਵੇਂ ਮਹੀਨੇ ਦੇ ਵਿੱਚ ਜਿਹੜਾ ਹੈ ਪੁਲਿਸ ਕਮਿਸ਼ਨਰ ਕਮਿਸ਼ਨਰ ਦੇ ਵੱਲੋਂ ਜਿਹੜਾ ਹੈ ਇੱਕ ਆਰਡਰ ਪਾਸ ਕੀਤਾ ਜਾਂਦਾ ਹੈ, ਜਿਸ ਤੇ ਵਿੱਚ ਕਿਹਾ ਜਾਂਦਾ ਹੈ ਕਿ ਪੂਰਨ ਤੌਰ ਤੇ ਜਿਹੜੀ ਹੈ ਪਾਬੰਦੀ ਲਾਈ ਗਈ ਹੈ ਮੰਗਣ ਤੇ, ਫਿਰ ਵੀ ਉਹ ਜਿਹੜਾ ਹੈ ਸਿਰਫ ਕਾਗਜ਼ਾਂ ਤੱਕ ਜਿਹੜਾ ਹੈ ਸੀਮਤ ਰਹਿ ਗਿਆ ਹੈ। ਉਹ ਜੇ ਗਰਾਊਂਡ ਤੇ ਜਦ ਆਉਂਦੇ ਆ, ਉਹ ਉਹ ਜਿਹੜੇ ਆਰਡਰ ਨੇ ਸਿਰਫ ਕਾਗਜ਼ਾਂ ਤੱਕ ਹੀ ਸਾਨੂੰ ਦਿਖਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜਾ ਹੈ ਹੁਣ ਵੀ ਸੁਚਾਰੂ ਰੂਪ ਤੇ ਜਿਹੜੇ ਤਸਵੀਰਾਂ ਆਮ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਦੇਖ ਸਕਦੇ ਹੋ ਬੱਚਿਆਂ ਨੇ ਹੱਥਾਂ ਦੇ ਵਿੱਚ ਜਿਹੜਾ ਹੈ ਵਾਈਪਰ ਫੜਿਆ ਹੋਇਆ ਹੈ, ਸਫਾਈ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੰਗਦੇ ਹੋਏ ਨਜ਼ਰ ਆ ਰਹੇ ਨੇ।
ਤੇ ਹੋਰ ਜਿਹੜੇ ਲੋਕ ਨੇ, Ludhiana ਸ਼ਹਿਰ ਵਾਸੀ ਨੇ, ਗੱਲਬਾਤ ਕਰਾਂਗੇ। ਭੈਣੇ, ਕਿੱਦਾਂ ਦੇਖਦੇ ਹੋ ਸ਼ਹਿਰ ਦੇ ਵਿੱਚ ਇੱਕ ਪਾਸੇ ਪਾਬੰਦੀ ਲਾਈ ਜਾਂਦੀ ਹੈ ਮੰਗਣ ਤੇ, ਫਿਰ ਵੀ ਜਦ ਸੜਕਾਂ ਤੇ ਆਮ ਉਤਰਦੇ ਆ ਅਸੀਂ ਰੋਜ਼ ਡੇਲੀ ਰੂਟੀਨ ਦੇ ਵਿੱਚ ਛੋਟੇ ਛੋਟੇ ਜਵਾਕ ਜਿਹੜੇ ਆ ਮੰਗਣ ਤੇ ਲੱਗੇ ਹੋਏ ਨੇ?
ਹਾਂਜੀ, ਇਹ ਤਾਂ ਹੈ, ਛੋਟੇ ਛੋਟੇ ਜਵਾਕ, ਇਹ ਸਾਡੀ ਗੌਰਮੈਂਟ ਨੂੰ ਕਹਿਣਾ ਚਾਹੀਦਾ ਹੈ, ਜੋ ਵੀ ਆ ਉਹਨਾਂ ਲਈ ਪ੍ਰੋਵਾਈਡ ਹੋਣਾ ਚਾਹੀਦਾ। ਬਟ ਇਹਨਾਂ ਲਈ ਫਲੈਟਸ ਵੀ ਪ੍ਰੋਵਾਈਡ ਹੋਏ ਨੇ, ਜਿੱਥੇ ਤੱਕ ਮੈਂ ਸੁਣਿਆ ਨਿਊਜ਼ ਦੇ ਵਿੱਚ ਫਲੈਟਸ ਵੀ ਪ੍ਰੋਵਾਈਡ ਹੋਏ ਨੇ, ਬਟ ਪਤਾ ਨਹੀਂ ਇਹ ਕਿਉਂ ਇੱਦਾਂ।
ਫਿਰ ਜੇ ਫਲੈਟਸ ਪ੍ਰੋਵਾਈਡ ਹੋਏ ਨੇ ਭੈਣੇ, ਫਿਰ ਕਿਉਂ ਆਰਤੀ ਚੌਕ ਤੋਂ ਲੈ ਕੇ ਜਗਰਾਉਂ ਪੁਲ ਤੱਕ ਫੁੱਟਪਾਥ ਤੇ ਬਿਲਕੁਲ ਸੋਏ ਹੋਏ ਨੇ ਬੱਚੇ?
ਇਹ ਇਹਨਾਂ ਦਾ ਇਹ ਬਣਾ ਲਿਆ, ਇਹਨਾਂ ਨੇ ਆਪਣਾ ਜੋਬ ਬਣਾ ਲਿਆ ਵਾ ਇਹਨਾਂ ਨੇ ਮੰਗਣ ਦਾ ਇਹਨਾਂ ਨੇ।
ਕੀ ਲੱਗਦਾ ਹੈ ਈਜ਼ੀ ਮਨੀ ਦੇ ਕਾਰਨ?
ਹਾਂਜੀ, ਮੈਨੂੰ ਤਾਂ ਇਹੀ ਲੱਗਦਾ ਹੈ। ਨ- ਨਾਲੇ ਗੌਰਮੈਂਟ ਨੇ, ਗੌਰਮੈਂਟ ਜਿਹੜੇ ਸਕੂਲਸ ਨੇ ਇਹਨਾਂ ਲਈ ਪ੍ਰੋਵਾਈਡ ਹੋਏ ਹੋਏ ਨੇ ਕਿ ਤੁਸੀਂ ਫ੍ਰੀ ਪੜ੍ਹ ਸਕਦੇ ਹੋ, ਬਟ ਇਹ ਨਹੀਂ ਪੜ੍ਹਦੇ।
ਜੀ।
ਇਹਨਾਂ ਨੇ ਆਪਣਾ ਧੰਦਾ ਬਣਾ ਲਿਆ ਆ।
ਹੱਥ ਪੈਰ ਸਹੀ ਸਲਾਮਤ ਵੀ ਨੇ, ਛੋਟੇ ਛੋਟੇ ਜਵਾਕ, ਵੱਡਿਆਂ ਦਾ ਤਾਂ ਮੰਨ ਲੈਂਦੇ ਆ ਚਲੋ ਕੋਈ ਗੱਲ ਨਹੀਂ ਈਜ਼ੀ ਮਨੀ, ਪਰ ਹੁਣ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਵੀ ਜਿਹੜਾ ਇਸ ਤਰੀਕੇ ਜਿਹੜਾ ਹੈ ਖਰਾਬ ਹੋ ਰਿਹਾ।
ਹਾਂਜੀ, ਬਿਲਕੁਲ ਸਹੀ ਨੇ। ਹਾਂਜੀ ਹਾਂਜੀ, ਇਹਨਾਂ ਨੂੰ ਦੇਖ ਕੇ ਹੁੰਦਾ, ਕਈ ਲੋਕ ਬਹੁਤ ਬੱਚੇ ਖਰਾਬ ਹੁੰਦੇ ਨੇ, ਕਈ ਪੇਰੈਂਟਸ ਇੱਦਾਂ ਦੇ ਹੁੰਦੇ ਨੇ ਕਿ ਉਹ ਬੈਠੇ ਰਹਿੰਦੇ ਨੇ, ਬੱਚਿਆਂ ਨੂੰ ਜੰਮ ਕੇ ਕਹਿੰਦੇ ਤੁਸੀਂ ਜਾਓ, ਇਹ ਬਾਰਗੇਨਿੰਗ ਵਗੈਰਾ ਕਰੋ।
ਜੀ ਜੀ।
ਹਾਂਜੀ।
ਤੇ ਕੀ ਲੱਗਦਾ ਜਿਹੜੇ ਲੋਕ ਇਹਨਾਂ ਨੂੰ ਦਿੰਦੇ ਨੇ, ਪੈਸੇ ਦਿੰਦੇ ਨੇ, ਉਹ ਦੇਣਾ ਸਹੀ ਹੈ ਜਾਂ ਗਲਤ ਹੈ?
ਉਹ ਵੀ ਹੁਣ ਇਹਨਾਂ ਦੇ ਇਮੋਸ਼ਨਲ ਹੋ ਜਾਂਦੇ ਨੇ, ਛੋਟੇ ਬੱਚੇ ਨੇ, ਕਈ ਦੇ ਦਿੰਦੇ ਨੇ, ਕਈ ਨਹੀਂ ਦਿੰਦੇ ਵੀ, ਕੋਈ ਪ੍ਰੈਕਟੀਕਲ ਸੋਚਦਾ ਹੈ, ਕੋਈ ਇਮੋਸ਼ਨਲ ਸੋਚਦਾ ਹੈ, ਤਾਂ ਕਰਕੇ ਫਿਰ ਉਹ ਦੇ ਦਿੰਦੇ ਨੇ, ਕਈ ਨਹੀਂ ਦਿੰਦੇ। ਹਾਂਜੀ।
ਸੋ ਇਹ ਜਿਹੜੇ ਹਾਲਾਤ ਹੈ Ludhiana ਸ਼ਹਿਰ ਦੇ ਬਣੇ ਹੋਏ ਨੇ, ਆਮ ਤੋਂ ਆਮ ਜਿਹੜੀਆਂ ਸੜਕਾਂ ਤੇ ਜਿਹੜੇ ਛੋਟੇ ਛੋਟੇ ਜਵਾਕ ਨੇ ਜਿਹੜੇ ਆ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਜਿਹੜਾ ਵਾਈਪਰ ਫੜਿਆ ਹੋਇਆ ਹੈ, ਤੇ ਕਈ ਜਿਹੜੀਆਂ ਅਣਸੁਖਾਵੀਂ ਘਟਨਾ ਵੀ ਜਿਹੜੀਆਂ ਨੇ ਇਸ ਤਰੀਕੇ ਜਿਹੜੀਆਂ ਵਾਪਰ ਸਕਦੀਆਂ ਨੇ।
ਮੈਂ ਇਹ ਗੱਲ ਸਿੱਧੀ ਕਹਾਂਗੀ ਕਿ ਜਿੱਦਾਂ ਆਬਾਦੀ ਵੱਧਦੀ ਜਾਂਦੀ ਕਿ ਪ੍ਰਵਾਸੀ ਆ, ਪ੍ਰਵਾਸੀ ਲੋਕ ਬਹੁਤ ਆਏ ਹੋਏ ਆ, ਠੀਕ ਹੈ, ਪ੍ਰਵਾਸੀ ਪ੍ਰਵਾਸੀ ਲੋਕ ਬਹੁਤ ਆਏ ਹੋਏ ਆ, ਜਿੱਥੇ ਉਹ ਬੱਚਿਆਂ ਨੂੰ ਮੰਗਣ ਲਈ ਭੇਜ ਦਿੰਦੇ ਆ ਕਿਸੇ ਕਿਸੇ ਦੇ ਘਰਾਂ ਦੇ ਵਿੱਚ, ਕਦੇ ਕਿਸੇ ਘਰਾਂ ਦੇ ਵਿੱਚ। ਉਹਦੇ ਨਾਲ ਉੱਥੇ ਉਹਨਾਂ ਦਾ ਸਰਵਾਈਵ, ਜਿੱਦਾਂ ਕਹਿੰਦੇ ਸਰਵੇ ਕੀਤਾ ਜਾਵੇ, ਇੱਕ ਚੈਕਿੰਗ ਕੀਤੀ ਜਾਵੇ ਕਿ ਉਹਦੇ ਮਾਤਾ ਪਿਤਾ ਕੀ ਕੰਮ ਕਰ ਰਹੇ ਆ, ਬੱਚੇ ਕਿਉਂ ਇਹ ਵਰਕ ਕਰ ਰਹੇ, ਉਹਨਾਂ ਨੂੰ ਸਟ੍ਰਿਕਟਲੀ ਜਿਹਦਾ ਆਪਾਂ ਕਹਿੰਦੇ ਨਾ ਇੱਕ ਇੰਸਟਰਕਸ਼ਨ ਦਿੱਤੀਆਂ ਜਾਣ ਕਿ ਜੇ ਛੋਟਾ ਬੱਚਾ ਮੰਗਦਾ ਹੋਇਆ ਨਜ਼ਰ ਆਂਦਾ ਹੈ ਤਾਂ ਤੁਹਾਨੂੰ ਉਹਦੇ ਲਈ ਪਕੜ ਹੋਏਗੀ, ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤਾਂ ਪੇਰੈਂਟਸ ਕੀ ਕਰਨਗੇ? ਆਪਣੇ ਬੱਚੇ ਨੂੰ ਭੇਜਣਗੇ ਨਹੀਂ ਮੰਗਣ ਵਾਸਤੇ। ਇਹ ਸਾਰਾ ਹੀ ਜਿਹੜਾ ਨਾ ਕੰਮ ਉਹ ਬ- ਜਿਹੜੇ ਪੇਰੈਂਟਸ ਨਾ ਆਪ ਬੈਠੇ ਰੈਸਟ ਕਰ ਰਹੇ ਆ ਤੇ ਬੱਚਿਆਂ ਨੂੰ ਭੇਜ ਕੇ ਮੰਗਵਾ ਰਹੇ ਆ। ਔਰ ਇਹ ਸਾਰਾ ਜਿੰਨਾ ਵੀ ਸਟਾਫ ਪ੍ਰਵਾਸੀ ਹੈ, ਜੋ ਪ੍ਰਵਾਸੀ ਬਾਹਰੋਂ ਆਏ ਹੋਏ ਆ, ਠੀਕ ਹੈ, ਉਹਨਾਂ ਲਈ ਮੈਂ ਤਾਂ ਸਰਕਾਰ ਨੂੰ ਚਾਹ ਇਹੀ ਕਹਿੰਦੇ ਆਪਾਂ ਅਪੀਲ ਕਰਦੇ ਆ, ਪਰ ਇਹ ਵਧੀਆ ਨਹੀਂ ਹੈਗਾ। ਨਿੱਕੇ ਨਿੱਕੇ ਬੱਚੇ ਨੂੰ ਜਦੋਂ ਮੰਗਦੇ ਦੇਖਦੇ ਆ, ਕਈ ਵਾਰ ਆਪਣੇ ਹੀ ਮਨ ਦੇ ਵਿੱਚ ਇਮੋਸ਼ਨਸ ਆ ਜਾਂਦੇ ਆ ਕਿ ਯਾਰ ਜੇ ਇੱਦਾਂ ਦਾ ਸਾਡਾ ਬੱਚਾ ਕਰ ਰਿਹਾ ਹੋਵੇ ਤਾਂ ਸਾਨੂੰ ਕਿੱਦਾਂ ਫੀਲ ਹੁੰਦਾ ਆ। ਵੀ ਫਿਰ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ ਤੁਸੀਂ ਕੀ ਕਰ ਰਹੇ ਹੋ। ਜੇ ਸ- ਜੇ ਆਪਾਂ ਚਾਹੁੰਦੇ ਆ ਨਾ ਤਾਂ ਉਹਨਾਂ ਲਈ ਵੀ ਕੋਈ ਐਸਾ ਰਹਿਣ ਬਸੇਰਾ, ਕੋਈ ਜਗ੍ਹਾ ਤਿਆਰ ਕੀਤੀ ਜਾਵੇ ਜੇ ਰੱਖਣਾ ਤੇ ਜਿੱਥੇ ਉਹ ਰਹਿਣ, ਤੇ ਉਹਨਾਂ ਦੀ ਹਰ ਟਾਈਮ ਪਬਲਿਕ ਵੱਲੋਂ ਨਹੀਂ, ਜਿੱਦਾਂ ਕਾਰਵਾਈ ਕਾਨੂੰਨੀ ਤੌਰ ਤੇ ਕੋਈ ਨਾ ਕੋਈ ਚੈਕਿੰਗ ਲਈ ਭੇਜਿਆ ਜਾਵੇ ਤੇ ਪਤਾ ਕੀਤਾ ਜਾਵੇ ਕਿ ਉਹ ਬੱਚੇ ਨੂੰ ਮੰਗਣ ਤਾਂ ਨਹੀਂ ਦੁਬਾਰਾ ਭੇਜਦੇ ਜਾਂ ਫੈਕਟਰੀ 'ਚ ਵਰਕ ਕਰਨ ਤਾਂ ਨਹੀਂ ਭੇਜ ਰਹੇ, ਉਹ ਸਟੱਡੀ ਤੋਂ ਬਿਨਾਂ ਤਾਂ ਨਹੀਂ ਰਹਿ ਰਿਹਾ। ਮੈਂ ਕਈ ਵਾਰ ਨੋਟਿਸ ਕੀਤਾ ਬੱਚਾ ਸਟੱਡੀ ਤੋਂ ਬਿਨਾਂ ਘੁੰਮਦਾ ਆ, ਉਹਨਾਂ ਨੂੰ ਕਿਹਾ ਕਿ ਤੁਸੀਂ ਸਟੱਡੀ ਕਰਵਾ ਲਓ, ਉਹ ਕਹਿ ਦਿੰਦੇ ਸਿੱਧਾ ਕਿ ਨਹੀਂ ਅਸੀਂ ਸਟੱਡੀ ਨਹੀਂ ਕਰਵਾਉਣੀ ਹੈ ਕਿ ਸਾਡੇ ਕੋਲ ਖਰਚਾ ਨਹੀਂ ਹੁੰਦਾ ਬਸ।
ਜੀ ਮਾਤਾ, ਤੁਸੀਂ ਕੀ ਬੋਲੋਗੇ?
ਮੈਂ ਕਹਿੰਦੇ ਕਹਿੰਦੇ ਕਿ ਸਰਕਾਰ ਪੰਜਾਬ ਤਰੱਕੀ ਕਰ ਰਿਹਾ, ਕੀ ਤਰੱਕੀ ਕਰ ਰਿਹਾ? ਛੋਟੇ ਛੋਟੇ ਬੱਚੇ ਤਾਂ ਸੜਕਾਂ ਦੇ ਉੱਤੇ ਧੱਕੇ ਖਾਂਦੇ ਆ, ਭੀਖ ਮੰਗਦੇ ਫਿਰਦੇ ਪਏ ਆ। ਇਹਨਾਂ ਦੇ ਬਾਰੇ ਤਾਂ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵਾ।
ਮਾਤਾ ਜੀ, ਸੜਕਾਂ ਤੇ ਆਮ ਜਿਹੜੇ ਲੋਕ ਨਜ਼ਰ ਆ ਜਾਂਦੇ ਨੇ, ਫੁੱਟਪਾਥ ਤੇ ਸੁੱਤੇ ਹੋਏ ਨੇ, ਕੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਦੇਖਦਾ ਨਹੀਂ ਇਹਨਾਂ ਨੂੰ?
ਨਹੀਂ, ਦੇਖਦਾ ਹੀ ਨਹੀਂ, ਉਹਨਾਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਵਾ। ਆਪ ਏਡੇ ਏਡੇ ਮਹਿਲਾਂ 'ਚ, ਏਡੇ ਏਡੇ ਕੋਠੀਆਂ 'ਚ ਸੌਂਦੇ, ਉਹਨਾਂ ਬਾਰੇ ਵੀ ਕੁਝ ਸੋਚਣ ਵੀ ਉਹਨਾਂ ਦੇ ਲਈ ਕੋਈ ਅਹ, ਰਹਿਣ ਬਸੇਰਾ ਬਣਾ ਦੇਣ, ਜਿੱਥੇ ਕਿ ਗਰੀਬ ਬੰਦਾ ਜਿਹੜਾ ਸੜਕਾਂ ਕਿਨਾਰੇ ਸੁੱਤਾ ਪਿਆ, ਉਹ ਰਾਤ ਨੂੰ ਉੱਥੇ ਜਾ ਕੇ ਰੈਸਟ ਕਰ ਸਕੇ। ਕਿਸ ਤਰ੍ਹਾਂ ਮੀਂਹ ਦੇ ਵਿੱਚ ਵੀ ਲੋਕੀ ਸੁੱਤੇ ਪਏ ਹੁੰਦੇ ਆ।
ਨਾਂ ਕੀ ਹੈ ਤੁਹਾਡਾ?
ਸਤਿਅਮ ਦੁਬੇ।
ਡੇ ਬਾਈ ਡੇ ਜਿਹੜਾ ਹੈ ਮੰਗਤਿਆਂ ਦੀ ਜਿਹੜੀ ਸੰਖਿਆ ਜਿਹੜੀ ਹੈ ਸ਼ਹਿਰ ਦੇ ਵਿੱਚ ਵੱਧਦੀ ਜਾ ਰਹੀ ਹੈ, ਕਿੰਨੇ ਕੁ ਪਰੇਸ਼ਾਨ ਹੋ?
ਬਿਲਕੁਲ ਜੀ, ਬਿਲਕੁਲ। ਬਹੁਤ ज़्यादा परेशान है। ਜਦੋਂ ਜਦੋਂ ਆ ਜਾਣਾ उन्हें मंगते ने जो मिलना कि यहाँ बैठते हैं लोग की तंग भी हो जाते, बहुत ज़्यादा तंग है भिखारी लोग, समझे। यहाँ पर अपने को भी बैठे होंगे, चाय पानी जो है घूमते भी रहते हैं। मंगता बहुत ज़्यादा बढ़ रहा है, जो रोज़गार करके थोड़ा जा वो भी परेशान है।
ਤੇ ਜਿਨ੍ਹਾਂ ਦੇ ਹ- ਹੱਥ ਪੈਰ ਵੀ ਸਹੀ ਸਲਾਮਤ ਨੇ, ਉਹ ਵੀ ਮੰਗਦੇ ਨੇ।
हाथ हाँ जी, वो हाँ वो भी मांगते ही है सर, बिल्कुल मांगते, जिन्हें हाथ पैर सही है, सारा कुछ सही है। जो जो विकलांग है वो तो चलो उनकी मजबूरी है, लेकिन जो हाथ पैर सही है इन्हें तो रोज़गार मिलना चाहिए था।
ਥੋੜੀ ਦੇਰ ਪਹਿਲੇ ਇੱਕ ਬੁੜੀ ਮਾਤਾ ਬੈਠੀ ਹੋਈ ਸੀ ਇੱਥੇ, ਠੀਕ ਹੈ, ਨਾਲ ਉਹਨਾਂ ਦੇ ਜਵਾਕ ਵੀ ਸੀਗਾ, ਹੱਥ ਪੈਰ ਸਹੀ ਸਲਾਮਤ ਹੈ, ਫਿਰ ਵੀ ਮੰਗ ਰਹੇ ਨੇ।
ਹਾਂਜੀ, ਬਿਲਕੁਲ ਮੰਗ ਰਹੇ, ਲੇਕਿਨ ਲੋਕੀ ਜਦੋਂ ਦੇਣਾ ਹਟਣਗੇ, ਹਟ ਜਾਣਗੇ, ਉਹਦੇ ਬਾਅਦ ਉਹਨੇ ਆਟੋਮੈਟਿਕ ਨਹੀਂ ਮੰਗਣਾ।
ਜੀ
ਜਦੋਂ ਆਪਾਂ ਜਨਤਾ ਹੀ ਦੋਗੇ, ਭਿਖਾਰੀ ਨੂੰ ਦਿੰਦੇ ਰਹੋਗੇ ਪੈਸੇ, ਉਹਨੇ ਫਿਰ ਮੰਗਣੇ ਹੈ, ਕਿ ਕੰਮ ਕਰਨਾ ਨਹੀਂ ਪੈਣਾ।
ਜੀ, ਕੀ ਲੱਗਦਾ ਹੈ ਅਸੀਂ ਕਿਸੇ ਨੂੰ ਰੁਪਈਆ ਪੰਜ ਦਸ ਰੁਪਏ ਦੇ ਦੇ ਕੇ ਉਹਨਾਂ ਦਾ ਭਵਿੱਖ ਵਿਗਾੜ ਰਹੇ ਹਾਂ?
ਇਹ 'ਚ बिल्कुल बिगाड़, भविष्य तो उनका बिगड़ ही रहा है। जो आप पैसे दे रहे, कोई सौ पचास पढ़ाते उन्हें भविष्य बिगाड़, उन्हें अगले ने काम नहीं करना, अगले ने बच्चे रोड़नगे इदां ही कि वो भी उसी लाइन ਨੂੰ ਫੜ ਲੈਣਗੇ।
ਜੀ।
हाँ
ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇੱਕ ਬੁੜੀ ਮਾਤਾ ਹੈ। ਇਹ ਸਿਰਫ ਇੱਕ ਤਸਵੀਰ ਨਹੀਂ ਹੈ, ਪੂਰੇ ਸ਼ਹਿਰ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਆ ਮੰਗਤੇ ਹਰ ਚੌਕਾਂ ਦੇ ਵਿੱਚ, ਹਰ ਲਾਈਟਾਂ ਦੇ ਉੱਤੇ ਜਿਹੜੇ ਆ ਖੜੇ ਮਿਲ ਜਾਣਗੇ। ਲੋਕ ਕਾਫੀ ਪਰੇਸ਼ਾਨ ਨੇ ਇਹਨਾਂ ਮੰਗਤਿਆਂ ਤੋਂ। ਕਿਤੇ ਵੀ ਕੁਝ ਖਾਣ ਪੀਣ ਬੈਠੀਏ, ਉੱਥੇ ਵੀ ਜਿਹੜੇ ਇਹਨਾਂ ਨੇ ਮੰਗਣਾ ਸ਼ੁਰੂ ਕਰ ਦੇਣਾ। ਜਿਨ੍ਹਾਂ ਦੇ ਹੱਥ ਪੈਰ ਵੀ ਸਹੀ ਸਲਾਮਤ ਨੇ, ਉਹ ਵੀ ਜਿਹੜੇ ਆ ਮੰਗਦੇ ਹੋਏ ਨਜ਼ਰ ਆ ਜਾਂਦੇ ਨੇ। ਬਾਈ, ਕੀ ਲੱਗਦਾ ਹੈ ਈਜ਼ੀ ਮਨੀ ਦੇ ਕਾਰਨ?
हाँ, इजी मनी का थोड़ा हाँ मेन काम वही है, जो मनी ना मिलेगी तो ऑटोमेटिक हट जाएंगे मंगना।
ਜੀ
लेकिन जो जिन्हें हाथ पैर हैंगे वो तो बेचारे चलो, जो नहीं है जिनके वो तो मजबूरी है, लेकिन जिनको है वो उनको तो इतना नहीं करना चाहिए।
ਇੱਕ ਪਾਸੇ ਆਰਡਰ ਜਾਰੀ ਕੀਤੇ ਜਾਂਦੇ ਹੈ ਕਿ ਮ, ਭੀਖ ਮੰਗਣ ਤੇ ਬਿਲਕੁਲ ਰੋਕ ਹੈ, ਫਿਰ ਵੀ ਅੱਜ ਸੜਕਾਂ ਦੇ ਉੱਤੇ ਕੀ ਹਾਲਾਤ ਹੈ?
मांगते हैं, मांग रहे हैं, मांग रहे हैं, भीख मांग रहे हैं।
ਜੀ, ਤੇ ਤੁਸੀਂ ਆਰਤੀ ਚੌਕ ਤੋਂ ਆ ਰਹੇ ਹੋ, ਕੀ ਹਾਲਾਤ ਬਣੇ ਹੋਏ ਨੇ, ਕੀ ਦੇਖਦੇ ਹੋ ਫੁੱਟਪਾਥ ਤੇ?
सारे बच्चे घूम रहे हैं रोड पे, आप पुल के ਥੱਲੇ घूम रहे हैं, नंगे नंगे, कच्छे भी नहीं पाए। <laughs> मैं होने आया, देख के आया। हाँ।
ਤੇ ਜਿਹੜੇ ਲੋਕ ਉਹਨਾਂ ਨੂੰ ਦਿੰਦੇ ਨੇ ਭੀਖ, ਉਹਨਾਂ ਨੂੰ ਕਿੱਦਾਂ ਦੇਖਦੇ ਹੋ? ਕੀ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹਨਾਂ ਦਾ ਭਵਿੱਖ ਅਸੀਂ ਖਰਾਬ ਕਰ ਰਹੇ?
चलो वो तो खराब की कर रहे हैं, अब देख कर नहीं दे देते हैं उनको पैसे खाने पीने के लिए, और क्या है। अब रोड पर घूम रहे हैं, अब नहीं देंगे तो क्या करेंगे वो, किससे मांगने जाएंगे, देना तो पड़ेगा ना।
ਇੱਕ ਨਾ ਆਰਡਰ ਜਾਰੀ ਕੀਤਾ ਗਿਆ ਸੀ ਪੁਲਿਸ ਕਮਿਸ਼ਨਰੇਟ ਦੇ ਵੱਲੋਂ ਕਿ ਭੀਖ ਮੰਗਣ ਤੇ ਬਿਲਕੁਲ ਪਾਬੰਦੀ ਲਾਈ ਗਈ ਹੈ, ਕਿਉਂਕਿ ਤੁਸੀਂ ਆਮ ਤੌਰ ਤੇ ਲਾਈਟਾਂ ਤੇ ਵੀ ਦੇਖਦੇ ਹੋ, ਜਿਹੜੇ ਭੀਖ ਮੰਗਣ ਵਾਲੇ ਨੇ ਲਾਈਟ ਜਿੱਦਾਂ ਹੀ ਹੁੰਦੀ ਹੈ ਵਿੱਚ ਆ ਜਾਂਦੇ ਨੇ। ਕਿੱਦਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਉਹਨਾਂ ਨੂੰ ਕੀ ਕਹਿ ਸਕਦੇ, ਗਲਤ ਆ ਵੈਸੇ ਤਾਂ ਜੀ ਉਹਨਾਂ ਪਰ ਇਹਨਾਂ ਕੋਲ ਕਿਹੜਾ ਕੁਛ ਹੋਣਾ ਗਾ। ਨਹੀਂ, ਇਹਨਾਂ ਨੂੰ ਨਾ ਤਾਂ ਰੋਕਣਾ, ਖੜੇ ਰਹਿੰਦੇ, ਪੁਲਿਸ ਵਾਲੇ ਵੀ ਦੇਖਦੇ ਹੀ ਰਹਿੰਦੇ ਨੇ ਖੜੇ। ਉਹਨਾਂ ਨਾਲੋਂ ਤਾਂ ਵੱਧ ਤਾਂ ਦੂਜੇ ਖੜੇ ਨੇ ਮਹੰਤ ਜਿਹੇ ਜਿਹੜੇ ਮੰਗਣ ਵਾਲੇ ਖੜੇ ਆ, ਜਿਹੜੇ ਭੀਖ ਮੰਗਣ ਵਾਲੇ ਆ, ਉਹਨਾਂ ਨਾਲੋਂ ਤਾਂ ਉਹ ਵੱਧ ਖੜੇ ਨੇਗੇ।
ਤੇ ਕੀ ਹਾਲਾਤ ਬਣੇ ਹੋਏ ਨੇ ਆਰਤੀ ਚੌਕ ਤੋਂ ਲੈ ਕੇ ਜਗਰਾਉਂ ਪੁਲ ਤੱਕ?
ਵੀਰੇ ਯਾਰ ਇਹਨਾਂ ਨੂੰ ਕੀ ਕਹਿ ਸਕਦੇ ਯਾਰ ਆਹ।
ਆਮ ਤੌਰ ਤੇ ਜਿਹੜੇ ਫੁੱਟਪਾਥ ਤੇ ਕਾਫੀ ਲੋਕ ਸੁੱਤੇ ਪਏ ਨੇ, ਕੌਣ ਨੇ, ਕੀ ਲੱਗਦਾ ਹੈ? ਸਵਾਲ ਤਾਂ ਤੁਹਾਡੇ ਮਨ ਦੇ ਵਿੱਚ ਵੀ ਆਉਂਦਾ ਹੋਣਾ।
ਉਹਨਾਂ ਨੂੰ ਕਹਿੰਦੇ ਬਾਹਰੋਂ ਆਏ ਪ੍ਰਵਾਸੀ ਲੋਕ ਹੀ ਨੇਗੇ ਵਿਚਾਰੇ ਜਿਹੜੇ ਕੀ ਕਰਨਗੇ।
ਕਲੀਨ ਕਰ ਰਹੇ ਸੀ ਬੱਚੇ, ਤੁਸੀਂ ਉਹਨਾਂ ਨੂੰ ਤਾਂ ਕਿਹਾ ਨਹੀਂ। ਤੇ ਇੱਕ ਨਾ ਜਿਹੜਾ ਆਰਡਰ ਪਾਸ ਕੀਤਾ ਗਿਆ ਸੀ ਪੁਲਿਸ ਕਮਿਸ਼ਨਰੇਟ ਦੇ ਵੱਲੋਂ, ਜਿਹੜਾ ਮੰਗਣ ਤੇ ਬਿਲਕੁਲ ਜਿਹੜੀ ਪਾਬੰਦੀ ਲਾਈ ਗਈ ਸੀ, ਕਿੱਦਾਂ ਦੇਖਦੇ ਹੋ ਜਦ Ludhiana ਸ਼ਹਿਰ ਦੇ ਹਾਲਾਤ ਨੂੰ?
सर हम तो आज ही आए हैं इधर पहली बार, और ये तो नॉर्मल है, दिल्ली में भी होता है, तो कोई हमें तो
ਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਸਮਾਰਟ ਸਿਟੀ ਕਿਹਾ ਜਾਂਦਾ Ludhiana ਸ਼ਹਿਰ ਨੂੰ।
अभी तक तो स्मार्ट ही लग रहा है, ज़्यादा डीप जाएंगे तब पता लगेगा।
ਤੇ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਮਾਰਟ ਸਿਟੀ Ludhiana ਦੀ ਤਸਵੀਰ ਕੀ ਬੋਲਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।